ਇਲਾਵਾ ਜਦੋਂ ਵੀ ਤੁਸੀਂ machine ਨੂੰ ਧੋਂਦੇ ਹੋ, ਇਸ ਪਲਸੇਟਰ ਨੂੰ ਪਾਣੀ ਨਾ ਲਗਾਓ।
ਇਸ ਨੂੰ, ਠੀਕ ਹੈ ਜੀ।
ਹਾਂਜੀ, ਇਸ ਪਲਸੇਟਰ ਨੂੰ ਗਿੱਲਾ ਨਹੀਂ ਕਰਨਾ, ਇਹਨੂੰ ਹਮੇਸ਼ਾ ਸੁੱਕਾ ਹੀ ਰੱਖਣਾ ਹੈ।
ਠੀਕ ਹੈ ਜੀ।
ਕਈ ਮੇਰੇ ਵੀਰ ਸਾਡੇ ਕੋਲ ਇਹ ਰਿਪੇਅਰ ਕਰਵਾਉਣ ਵਾਸਤੇ ਲੈ ਕੇ ਆਉਂਦੇ ਨੇ ਤੇ ਇਹਦੇ ਅੰਦਰ ਤੇਲ ਲਗਾ ਦਿੰਦੇ ਨੇ, ਤੇ ਇਸ ਪਲਸੇਟਰ ਦੇ ਅੰਦਰ ਤੇਲ ਦਾ ਕੋਈ ਕੰਮ ਨਹੀਂ ਹੈ, ਇਹਨੇ ਸੁੱਕਾ ਚੱਲਣਾ, ਇਹਨੇ ਡਰਾਈ ਚੱਲਣਾ। machine ਦੀ ਇਹ ਦੋ ਤਿੰਨ ਚੀਜ਼ਾਂ ਨੂੰ ਤੁਸੀਂ ਧਿਆਨ ਰੱਖ ਕੇ ਚੱਲੋ ਜੀ। ਇਹਨੂੰ ਤੁਸੀਂ ਪਾਣੀ ਨਹੀਂ ਲਗਾਉਣਾ ਹੈਗਾ।
ਹਾਂਜੀ।
ਠੀਕ ਹੈ ਜੀ। ਤੇ ਦੂਸਰਾ, ਤੁਸੀਂ ਪੰਪ ਦੇ ਅੰਦਰ ਤੇਲ ਹਰ ਮਹੀਨੇ ਬਾਅਦ ਤੁਸੀਂ ਚੇਂਜ ਕਰੀ ਜਾਣਾ ਹੈ ਜੀ।
ਹਾਂਜੀ।
ਠੀਕ ਹੈ ਜੀ। ਤੀਸਰੀ ਚੀਜ਼, ਤੁਸੀਂ ਕੈਨ ਜੇ ਤੁਹਾਡਾ 25 ਲੀਟਰ ਦਾ ਹੈਗਾ ਆ, ਤਾਂ ਉਹਦੇ ਵਿੱਚ ਦੁੱਧ ਦੀ ਚੁਆਈ ਤੁਸੀਂ 20 ਲੀਟਰ ਕਰੋ, ਤੁਸੀਂ 20 ਲੀਟਰ ਤੋਂ ਉੱਪਰ ਨਾ ਜਾਓ, ਤੁਹਾਡੀ machine ਨੇ ਰਿਪੇਅਰ ਕੱਢਣੀ ਨਹੀਂ ਹੈ। ਪੱਗ ਪਿੰਨ ਮਾਰਨਾ ਜੀ ਇਹਦੇ ਵਿੱਚ ਬਸ।
ਠੀਕ ਹੈ ਜੀ।
ਪੱਗ ਪਿੰਨ ਦੇ ਨਾਲ ਹੀ ਇਹਨੂੰ ਸਾਫ਼ ਕਰਨਾ।
ਬਸ ਇੰਨੀਆਂ ਕੁ ਗੱਲਾਂ ਜੇ ਆਪਾਂ ਧਿਆਨ ਰੱਖਾਂਗੇ, ਆਪਣੀ machine ਕਦੇ ਵੀ ਖਰਾਬ ਨਹੀਂ ਹੋਊਗੀ, ਹਨਾ?
ਬਿਲਕੁਲ ਜੀ, ਬਿਲਕੁਲ ਜੀ, machine ਖਰਾਬ ਨਹੀਂ ਹੋਏਗੀ, ਸਹੀ ਚੱਲੇਗੀ, ਸਹੀ ਤਰੀਕੇ ਨਾਲ ਚੱਲੇਗੀ।
ਠੀਕ ਹੈ ਜੀ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਸੀ ਜੀ ਖੋਸਲਾ ਐਂਟਰਪ੍ਰਾਈਜ਼ਸ ਲੁਧਿਆਣਾ ਦੇ ਵਿੱਚ, ਮਾਛੀਵਾੜਾ ਸਾਹਿਬ ਦੇ ਵਿੱਚ ਇਹਨਾਂ ਦੀ ਸ਼ੋਪ ਹੈ, ਪ੍ਰੋਪਰ ਲੋਕੇਸ਼ਨ ਲੁਧਿਆਣਾ ਹੈ ਜੀ। ਤੇ ਇੱਕ ਨਾ ਆਪਣੇ ਕਿਸਾਨ ਵੀਰਾਂ ਦਾ ਬਹੁਤ ਹੀ ਵੱਡਾ ਸਵਾਲ ਹੁੰਦਾ ਵੀ ਮਸ਼ੀਨਾਂ ਜਿਹੜੀਆਂ ਉਹਨਾਂ ਦੀ ਆਪਾਂ ਰਿਪੇਅਰ ਕਿਵੇਂ ਕਰੀਏ, ਸਰਵਿਸ ਕਿਵੇਂ ਕਰੀਏ। ਤੇ ਬਹੁਤ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਮਸ਼ੀਨਾਂ ਉਹ ਸਰਵਿਸ ਤੋਂ ਬਿਨਾਂ ਹੀ ਖਰਾਬ ਹੋ ਜਾਂਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ machine ਦਾ ਰੱਖ ਰਖਾਵ ਕਿਵੇਂ ਕਰਨਾ। ਤੇ ਇਹ ਜਾਣਕਾਰੀ ਆਪਾਂ ਨੂੰ ਗੌਰਵ ਬਾਈ ਜੀ ਦੇਣਗੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਮੈਨੂੰ ਨਾ ਇੱਕ ਕਿਸਾਨ ਮਿਲਿਆ ਸੀ, ਉਹ 7 ਸਾਲ ਤੋਂ machine ਉਵੇਂ ਰੱਖੀ ਹੋਈ ਸੀ ਉਹਨਾਂ ਨੇ, ਵੀ ਖਰਾਬ ਨਹੀਂ ਹੋਈ ਸੀ। ਇਹਦਾ ਕਾਰਨ ਇਹ ਸੀ ਕਿ ਉਹ ਸਰਵਿਸ ਟਾਈਮੋ ਟਾਈਮ ਕਰਦੇ ਸੀ ਤੇ ਉਹਨਾਂ ਨੂੰ ਨੌਲੇਜ ਸੀਗੀ।
ਜੀ
ਤੇ ਆਪਣੇ ਬਹੁਤ ਸਾਰੇ ਕਿਸਾਨ ਮੈਂ ਇਹੋ ਜਿਹੇ ਵੀ ਦੇਖੇ ਆ ਜਿਹੜੇ 6-7 ਮਹੀਨਿਆਂ 'ਚ ਹੀ ਆਪਣੀ machine ਖਰਾਬ ਕਰ ਲੈਂਦੇ ਹਨਾ।
ਜੀ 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 ਜੀ।
ਇਹਦਾ ਕੀ ਕਾਰਨ ਹੈ ਜੀ?
ਇਹਦਾ ਕਾਰਨ ਜੀ ਇੱਕ ਤਾਂ ਦੇਖੋ ਪਹਿਲੀ ਗੱਲ ਆ ਜਾਂਦੀ ਹੈ ਜੀ, ਇਹ ਮੋਟਰ ਪੰਪ ਹੈਗਾ ਆ।
ਹਾਂਜੀ,
ਇਹ ਮੋਟਰ ਪੰਪ ਦੇ ਵਿੱਚ ਆਪਾਂ ਨੇ ਹਰ ਮਹੀਨੇ ਆਇਲ ਚੇਂਜ ਕਰਨਾ ਹੁੰਦਾ ਹੈ ਜੀ, ਹਰ ਮਹੀਨੇ ਜੀ।
ਹਰ ਮਹੀਨੇ।
ਇਹ ਚੇਂਜ ਕਰਨ ਦਾ ਤਰੀਕਾ ਕੀ ਹੈਗਾ ਆ, ਜਿਹੜਾ ਆਪਣਾ ਪੁਰਾਣਾ ਤੇਲ ਹੈਗਾ, ਇਸ ਨਟ ਨੂੰ ਖੋਲ ਕੇ ਆਪਾਂ ਸਾਰਾ ਪੁਰਾਣਾ ਤੇਲ ਕੱਢ ਦੇਣਾ ਹੈ ਜੀ।
ਠੀਕ ਹੈ ਜੀ। ਹਾਂਜੀ,
ਠੀਕ ਹੈ ਜੀ। ਫਿਰ ਆਪਾਂ ਨੇ ਇਸ ਨੂੰ ਬੰਦ ਕਰ ਦੇਣਾ ਹੈਗਾ।
ਠੀਕ ਹੈ ਜੀ।
ਫਿਰ ਆਪਾਂ ਨੇ ਆਹ ਵਾਲਾ ਨਟ ਖੋਲ੍ਹਣਾ ਹੈਗਾ ਤੇ ਹਰ ਮਹੀਨੇ ਬਾਅਦ ਇਹਦੇ ਵਿੱਚ 100 ਗ੍ਰਾਮ ਤੇਲ ਪਾਉਣਾ ਹੈ ਜੀ।
100 ਗ੍ਰਾਮ ਮਿਣਕੀ ਹਰ ਮਹੀਨੇ।
ਹਾਂਜੀ, ਹਰ ਮਹੀਨੇ ਜੀ। ਬਸ ਇਹੀ ਇਹਦੀ ਸਰਵਿਸ ਹੈਗੀ ਆ, ਇਹੀ ਇਸ ਪੰਪ ਦੀ ਮੇਨਟੇਨੈਂਸ ਹੈਗੀ ਆ।
ਠੀਕ ਹੈ ਜੀ। ਹਾਂਜੀ
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਵਿੱਚ ਜਿਹੜੀ ਮੇਨ ਚੀਜ਼ ਹੁੰਦੀ ਆ machine ਦੇ ਵਿੱਚ, ਜਿਹੜੀ ਜ਼ਰੂਰਤ ਦੇ ਅਨੁਸਾਰ ਤਾਂ ਤੇਲ ਹੋ ਗਿਆ ਜਿਹੜੀ ਜ਼ਰੂਰਤ ਹੈਗੀ ਆ, ਇਸ ਤੋਂ ਇਲਾਵਾ ਜਿਹੜੀ ਫਾਲਤੂ ਦੀ ਨਾ ਕੋਈ ਮੇਨਟੇਨੈਂਸ ਨਿਕਲੇ, ਉਹਦਾ ਕਾਰਨ ਇਹੀ ਹੈਗਾ ਵੀ ਜਿਹੜਾ ਇਹ ਕੈਨ ਹੈਗਾ ਨਾ, ਜਿੰਨੀ ਵੀ ਕਪੈਸਿਟੀ ਵਾਲਾ machine the can ਹੈਗਾ, ਜੇ 25 ਲੀਟਰ ਵਾਲਾ ਹੈਗਾ ਤਾਂ ਇਹਦੇ ਵਿੱਚ ਦੁੱਧ 20 ਲੀਟਰ ਕਰੋ ਤੁਸੀਂ ਚੁਆਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਜੇ 20 ਲੀਟਰ ਵਾਲਾ ਕੈਨ ਹੈਗਾ ਤਾਂ ਉਹਦੇ ਵਿੱਚ 15 ਲੀਟਰ ਦੁੱਧ ਦੀ ਚੁਆਈ ਕਰੋ, ਕਿਉਂਕਿ ਜੇ ਦੁੱਧ ਵਾਲਾ ਕੈਨ ਭਰੂਗਾ ਦੁੱਧ ਦੇ ਨਾਲ ਤਾਂ ਫਿਰ ਜਿਹੜਾ ਦੁੱਧ ਹੈਗਾ ਉਹ ਪੰਪ ਦੇ ਵਿੱਚ ਜਾਏਗਾ ਤੇ ਹੀ ਪੰਪ ਦੀ ਰਿਪੇਅਰ ਨਿਕਲਣੀ ਹੈ, ਤਾਂ ਹੀ ਪੰਪ ਨੇ ਮੇਨਟੇਨੈਂਸ ਮੰਗਣੀ ਹੈ ਜੀ।
ਹਾਂਜੀ ਹਾਂਜੀ। ਵੀ ਜਿੰਨਾ ਆਪਣੀ machine ਦੇ ਨਾਲ ਕੈਨ ਆਉਂਦਾ ਉਸ ਤੋਂ ਘੱਟੋ ਘੱਟ ਆਪਾਂ 5 ਲੀਟਰ ਦੁੱਧ ਘੱਟ ਰੱਖਣਾ ਕੈਨ ਦੇ ਵਿੱਚ, 5 ਲੀਟਰ ਉਹਨੂੰ ਖਾਲੀ ਰੱਖਣਾ।
ਜੀ ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਇਹਦਾ ਜਿਹੜਾ ਤੁਸੀਂ ਆਇਲ ਦੱਸਿਆ ਸੀ ਵੀ ਇੱਥੋਂ ਦੀ ਆਸ ਨਟ ਵਿੱਚ ਦੀ ਆਪਣਾ ਆਇਲ ਪੈਂਦਾ।
ਹਾਂਜੀ। ਆ ਦੇਖੋ, ਆਹ ਦੋ ਨਟ ਨੇ ਜੀ, ਇੱਕ ਦੇ ਉੱਤੇ ਮੈਂ ਸੱਜਾ ਹੱਥ ਰੱਖਿਆ, ਇੱਕ ਹੱਥ ਤੇ ਖੱਬਾ ਹੱਥ ਰੱਖਿਆ ਜੀ।
ਹਾਂਜੀ ਹਾਂਜੀ।
ਇਸ ਖੱਬੇ ਹੱਥ ਵਾਲਾ ਨਟ ਨੂੰ ਖੋਲ ਕੇ ਆਪਾਂ ਨੇ ਪੁਰਾਣਾ ਤੇਲ ਇਸ ਚੈਂਬਰ ਦੇ ਵਿੱਚੋਂ ਬਾਹਰ ਕੱਢ ਦੇਣਾ ਹਰ ਮਹੀਨੇ ਜੀ, ਹਰ ਮਹੀਨੇ ਬਾਅਦ।
ਨਹੀਂ, ਪਰ ਮੰਥ ਹੀ ਕੱਢਣਾ ਪੈਣਾ। ਠੀਕ ਹੈ ਜੀ।
ਦੇਖੋ, ਇੱਕ 100 ਗ੍ਰਾਮ ਤੇਲ ਪੈਂਦਾ, ਉਹਦੀ ਕੀਮਤ 30 ਰੁਪਏ ਹੈਗੀ ਆ ਜੀ ਸਿਰਫ।
ਕੋਈ ਜ਼ਿਆਦਾ ਮਹਿੰਗਾ ਤੇਲ ਨਹੀਂ ਹੈ।
ਇਹਦੇ ਵਿੱਚੋਂ 100 ਗ੍ਰਾਮ ਆਇਲ ਹੀ ਬਾਹਰ ਆਊਗਾ।
ਬਸ ਜੀ।
ਤੇ 100 ਹੀ ਆਪਾਂ ਨਵਾਂ ਪਾ
ਤੇਲ ਤਾਂ ਥੋੜਾ ਘੱਟ ਵੀ ਆ ਸਕਦਾ, ਕਿਉਂਕਿ ਜਿੱਦਾਂ ਜਿੱਦਾਂ ਚੀਜ਼ ਚੱਲਣੀ ਹੈ, ਕੰਜ਼ੰਪਸ਼ਨ ਵੀ ਹੋਣੀ ਹੈ।
ਹਾਂਜੀ ਹਾਂਜੀ
ਤੇਲ ਥੋੜਾ ਬਹੁਤ ਘੱਟ ਵੀ ਸਕਦਾ। ਜਿੰਨਾ ਵੀ ਇਹਦੇ ਵਿੱਚ ਤੇਲ ਹੋਏਗਾ, ਉਹ ਤੇਲ ਆਪਾਂ ਨੇ ਇਸ ਨਟ ਨੂੰ ਖੋਲ ਕੇ ਤਾਂ ਇਹਦੇ ਵਿੱਚੋਂ ਤੇਲ ਬਾਹਰ ਕੱਢ ਦੇਣਾ ਹੈ ਜੀ।
ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਆਪਾਂ ਨੇ ਇਸ ਨੂੰ ਨਟ ਨੂੰ ਲਗਾ ਦੇਣਾ, ਇਹਨੂੰ ਕੱਸ ਦੇਣਾ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਨਵਾਂ ਤੇਲ ਇਹਦੇ ਵਿੱਚ 100 ਗ੍ਰਾਮ ਪਾ ਦੇਣਾ ਇਹਨੂੰ, ਇਸ ਨਟ ਨੂੰ ਖੋਲ ਕੇ।
ਠੀਕ ਹੈ ਜੀ।
ਠੀਕ ਹੈ ਜੀ, ਇਸ ਨਟ ਨੂੰ ਖੋਲ ਕੇ ਆਪਾਂ ਇਹਦੇ ਵਿੱਚ ਪਾ ਦੇਣਾ। ਆ ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾ ਵੀ ਦਿੰਦਾ। ਇਹਦੇ ਅੰਦਰ ਹੋਲ ਹੈਗਾ ਆ।
ਹਾਂਜੀ।
ਆ ਲਓ, ਇਸ ਹੋਲ ਦੇ ਅੰਦਰ 100 ਗ੍ਰਾਮ ਤੇਲ ਆਪਾਂ ਨੇ ਮਿਣ ਕੇ ਪਾ ਦੇਣਾ ਹੈ।
ਠੀਕ ਹੈ ਜੀ।
ਇਹ ਹਰ ਮਹੀਨੇ ਬਾਅਦ ਤੁਸੀਂ ਮਹੀਨੇ ਦੀ ਮਹੀਨੇ ਆਪਣੀ ਸਰਵਿਸ ਰੱਖੋ ਜੀ। ਪਰ ਤੇਲ ਇਹਦੇ ਵਿੱਚ ਜਿਹੜਾ ਪਾਣਾ, ਕੰਪਰੈਸ਼ਰ ਆਇਲ ਪਾਣਾ, ਕੋਈ ਲੋਕਲ ਤੇਲ ਲੈ ਕੇ ਨਾ ਪਾਓ, ਉਹਦੇ ਨਾਲ machine ਦੀ ਲਾਈਫ ਘਟ ਜਾਂਦੀ ਹੈ ਜੀ।
ਹਾਂਜੀ, ਤੇ ਬਾਕੀ ਆਪਾਂ ਆਇਲ ਵੀ ਤੁਹਾਨੂੰ ਦਿਖਾ ਦਾਂਗੇ ਵੀ ਕਿਹੜਾ ਆਇਲ ਇਹਦੇ ਵਿੱਚ ਪਾਉਣਾ ਹੈ।
ਹਾਂਜੀ।
ਤੇ ਜੇ ਆਪਾਂ ਸਰਵਿਸ ਕਰਦੇ ਹਾਂ ਜੀ machine ਦੀ, ਇਹ ਤਾਂ ਤੁਸੀਂ ਉਧਰੋਂ ਦੱਸਤਾ ਨਾ।
ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਸਰਵਿਸ ਕਰ ਲੈਂਦੇ ਹੋ, ਉਸ ਤੋਂ ਬਾਅਦ ਇੱਕ ਵਾਰੀ ਆ ਸਿਲੰਡਰ ਨੂੰ ਜ਼ਰੂਰ ਤੁਸੀਂ ਸਾਫ਼ ਕਰਨਾ ਹੈ। ਆ ਲਓ।
ਠੀਕ ਹੈ ਜੀ।
ਇਸ ਸਿਲੰਡਰ ਦੇ ਵਿੱਚ ਜੇ ਕੋਈ ਗੰਦ ਹੈਗਾ ਆ ਤਾਂ ਇਹਨੂੰ ਡੰਡੇ ਦੇ ਨਾਲ ਕੱਪੜਾ ਬੰਨ੍ਹ ਕੇ ਇਹਨੂੰ ਸਾਫ਼ ਕਰ ਲਓ। ਠੀਕ ਹੈ ਜੀ। ਥੱਲੇ ਇੱਕ ਰਬੜ ਅਸੀਂ ਦਿੱਤੀ ਹੋਈ ਹੈਗੀ ਆ, ਉੱਪਰੋਂ ਦੇਖੋ, ਆ ਉੱਪਰੋਂ ਦੀ ਦਿਖਾ ਦਿਓ। ਆਹ ਰਬੜ ਜਿਹੜੀ ਹੈਗੀ ਆ, ਜੇ ਤੁਸੀਂ ਇਹਦੇ ਵਿੱਚ ਕੋਈ ਪਾਣੀ ਵਗੈਰਾ ਪਾਉਂਗੇ ਤਾਂ ਉਸ ਰਬੜ ਦੇ ਥਰੂ ਉਹ ਥੱਲੇ ਚਲ ਜਾਏਗੀ।
ਠੀਕ ਹੈ ਜੀ।
ਪਰ ਆ ਪੰਪ ਦੇ ਵਿੱਚ ਪਾਣੀ ਨਾ ਜਾਵੇ, ਇਸ ਤੋਂ ਧਿਆਨ ਰੱਖਣਾ ਤੁਸੀਂ, ਇਸ ਪੰਪ ਦੇ ਵਿੱਚ ਪਾਣੀ ਨਾ ਜਾਵੇ।
ਠੀਕ ਹੈ ਵੀ ਇਹ ਚੀਜ਼ ਆਪਾਂ ਸਾਫ਼ ਕਰਨੀ।
ਹਾਂਜੀ, ਤੁਸੀਂ ਇਹਨੂੰ ਕੱਪੜੇ ਦੇ ਨਾਲ ਹੀ ਸਾਫ਼ ਕਰ ਲਓ। ਉਸ ਤੋਂ ਬਾਅਦ ਇਸ ਰਬੜ ਨੂੰ ਤੁਸੀਂ ਇਸ ਤਰ੍ਹਾਂ ਲਗਾ ਲਓ।
ਠੀਕ ਹੈ ਜੀ।
ਉਹਨੇ ਸਿਲੰਡਰ ਲਗਾਉਣ ਦਾ ਸਾਡਾ ਮਤਲਬ ਇਹ ਸੀਗਾ ਵੀ ਇਹ machine ਦਾ ਪੇਟ ਹੈਗਾ ਹੈ ਜੀ।
ਹਾਂਜੀ।
ਤੇ ਪੇਟ ਜੇ ਸਾਫ਼ ਹੈ ਤਾਂ ਇਹਨੂੰ ਕੋਈ ਬਿਮਾਰੀ ਨਹੀਂ ਲੱਗੇਗੀ, ਇਹਦਾ ਮਤਲਬ ਇਹਦੀ ਕੋਈ machine ਦੀ ਸਰਵਿਸ ਨਹੀਂ ਨਿਕਲੇਗੀ।
ਠੀਕ ਹੈ ਜੀ।
ਕੋਈ ਇਹਦੇ ਵਿੱਚ ਕੋਈ ਖਰਾਬੀ ਨਹੀਂ ਹੋਏਗੀ।
ਤੇ ਬਾਈ ਜੀ, ਇਸ ਤੋਂ ਇਲਾਵਾ ਹੋਰ ਵੀ ਕੋਈ ਚੀਜ਼ਾਂ ਜਿਨ੍ਹਾਂ ਦੀ ਆਪਾਂ ਸਾਫ਼ ਸਫਾਈ ਕਰ ਸਕਦੇ ਹਾਂ?
ਇਲਾਵਾ ਜਦੋਂ ਵੀ ਤੁਸੀਂ machine ਨੂੰ ਧੋਂਦੇ ਹੋ, ਇਸ ਪਲਸੇਟਰ ਨੂੰ ਪਾਣੀ ਨਾ ਲਗਾਓ।
ਇਸ ਨੂੰ?
ਹਾਂਜੀ, ਇਸ ਪਲਸੇਟਰ ਨੂੰ ਗਿੱਲਾ ਨਹੀਂ ਕਰਨਾ, ਇਹਨੂੰ ਹਮੇਸ਼ਾ ਸੁੱਕਾ ਹੀ ਰੱਖਣਾ ਹੈ।
ਠੀਕ ਹੈ ਜੀ।
ਕਈ ਮੇਰੇ ਵੀਰ ਸਾਡੇ ਕੋਲ ਇਹ ਰਿਪੇਅਰ ਕਰਵਾਉਣ ਵਾਸਤੇ ਲੈ ਕੇ ਆਉਂਦੇ ਨੇ ਤੇ ਇਹਦੇ ਅੰਦਰ ਤੇਲ ਲਗਾ ਦਿੰਦੇ ਨੇ, ਤੇ ਇਸ ਪਲਸੇਟਰ ਦੇ ਅੰਦਰ ਤੇਲ ਦਾ ਕੋਈ ਕੰਮ ਨਹੀਂ ਹੈ, ਇਹਨੇ ਸੁੱਕਾ ਚੱਲਣਾ, ਇਹਨੇ ਡਰਾਈ ਚੱਲਣਾ ਹੈ ਜੀ।
ਤੇਲ ਵੀ ਨਹੀਂ ਲਾਉਣਾ, ਪਾਣੀ ਤਾਂ ਲਾਉਣਾ ਹੀ ਹੈ।
ਹਾਂਜੀ, ਨਾ ਇਹਨੂੰ ਤੇਲ ਲਗਾਉਣਾ, ਨਾ ਇਹਨੂੰ ਪਾਣੀ ਲਗਾਉਣਾ, ਨਾ ਹੀ ਇਹਨੂੰ ਧੋਣ ਵੇਲੇ ਇਸ ਪਾਈਪ ਦੇ ਅੰਦਰ ਪਾਣੀ ਪਾਣਾ।
ਠੀਕ ਹੈ ਜੀ।
ਠੀਕ ਹੈ ਜੀ, ਬਸ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ। ਖਾਸ ਕਰ machine ਦੀ ਇਹ ਦੋ ਤਿੰਨ ਚੀਜ਼ਾਂ ਨੂੰ ਤੁਸੀਂ ਧਿਆਨ ਰੱਖ ਕੇ ਚੱਲੋ ਜੀ। ਇਹਨੂੰ ਤੁਸੀਂ ਪਾਣੀ ਨਹੀਂ ਲਗਾਉਣਾ ਹੈਗਾ।
ਹਾਂਜੀ।
ਠੀਕ ਹੈ ਜੀ। ਤੇ ਦੂਸਰਾ, ਤੁਸੀਂ ਪੰਪ ਦੇ ਅੰਦਰ ਤੇਲ ਹਰ ਮਹੀਨੇ ਬਾਅਦ ਤੁਸੀਂ ਚੇਂਜ ਕਰੀ ਜਾਣਾ ਹੈ ਜੀ।
ਹਾਂਜੀ।
ਠੀਕ ਹੈ ਜੀ। ਤੀਸਰੀ ਚੀਜ਼, ਤੁਸੀਂ ਕੈਨ ਜੇ ਤੁਹਾਡਾ 25 ਲੀਟਰ ਦਾ ਹੈਗਾ ਆ ਤਾਂ ਉਹਦੇ ਵਿੱਚ ਦੁੱਧ ਦੀ ਚੁਆਈ ਤੁਸੀਂ 20 ਲੀਟਰ ਕਰੋ, ਤੁਸੀਂ 20 ਲੀਟਰ ਤੋਂ ਉੱਪਰ ਨਾ ਜਾਓ, ਤੁਹਾਡੀ machine ਨੇ ਰਿਪੇਅਰ ਕੱਢਣੀ ਨਹੀਂ ਹੈ।
5 ਲੀਟਰ ਘੱਟ ਰੱਖਣਾ।
5 ਲੀਟਰ ਘੱਟ ਰੱਖੋ ਜੀ ਬਸ, ਕਿਉਂਕਿ ਜੇ ਇਹ 25 ਲੀਟਰ ਦਾ can ਆ ਨਾ ਜੀ, ਤਾਂ ਇਹਦੇ ਵਿੱਚ ਦੁੱਧ ਕੱਢਣ ਦੀ ਕਪੈਸਿਟੀ, ਸਹੀ ਕਪੈਸਿਟੀ ਤਾਂ 20 ਲੀਟਰ ਹੀ ਆ ਜੀ।
ਠੀਕ ਹੈ।
ਜੇ ਆਪਾਂ ਪੂਰਾ ਭਰ ਲੈਂਦੇ ਆ ਤਾਂ ਉਹ ਜਿਹੜਾ ਦੁੱਧ ਹੈਗਾ ਉਹ ਪੰਪ ਦੇ ਵਿੱਚ ਚਲ ਜਾਂਦਾ ਤੇ ਪੰਪ ਦੇ ਬਲੇਡ ਖਰਾਬ ਹੋ ਜਾਂਦੇ ਨੇ, ਉਹ ਰਿਪੇਅਰ ਮੰਗਦਾ ਹੀ ਮੰਗਦਾ ਹੈ।
ਠੀਕ ਹੈ ਜੀ।
ਹਾਂਜੀ, ਬਸ ਇਹ ਦੋ ਤਿੰਨ ਚੀਜ਼ਾਂ ਹੀ ਹੁੰਦੀਆਂ ਨੇ।
ਇੱਕ ਬਾਈ ਜੀ,
ਹਫ਼ਤੇ ਬਾਅਦ ਇਹਨੂੰ ਖੋਲ ਕੇ ਤੁਸੀਂ ਸਾਫ਼ ਕਰ ਲਓ। ਆ ਲਓ, ਮੈਂ ਖੋਲ ਕੇ ਵੀ ਦੱਸ ਦਿੰਦਾ ਆ।
ਹਾਂਜੀ।
ਇਹਨੂੰ ਖੋਲਣਾ ਕਿੱਦਾਂ ਹੈਗਾ, ਇਹ ਨਟ ਨੂੰ, ਇਹ ਨਟ ਹੈਗਾ ਹੈ ਜੀ।
ਹਾਂਜੀ।
ਇਸ ਨਟ ਨੂੰ ਫੜ ਕੇ ਤੁਸੀਂ ਘੁਮਾਓਗੇ,
ਲਓ ਜੀ, ਇਹ ਇੱਕ ਤਾਂ ਇਹ ਨਟ ਖੋਲ੍ਹਣਾ, ਇੱਕ ਆ ਨਾਲ ਵਾਲਾ ਵੀ ਖੁੱਲੂਗਾ, ਹਨਾ?
ਨਹੀਂ ਜੀ, ਬਸ ਇਹ ਇੱਕ ਨਟ ਹੀ ਖੁੱਲੇਗਾ। ਆ ਦੇਖੋ, ਨਟ ਖੁੱਲ ਗਿਆ ਤੇ ਆ ਕੱਪ ਹੋ ਗਿਆ ਬਾਹਰ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਜਿੰਨਾ ਇਹਨੂੰ ਧੋਣਾ ਜ਼ਰੂਰੀ ਆ, ਤਾਂ ਓਨਾ ਹੀ ਆ ਰਬੜ ਇੱਥੇ ਹੋਣਾ ਵੀ ਜ਼ਰੂਰੀ ਆ।
ਉੱਪਰ ਕਰਕੇ ਧੋਣਾ ਹੈ?
ਬਸ ਨਹੀਂ, ਇਹ ਰਬੜ ਮਤਲਬ ਇਹਨੂੰ ਬਾਹਰ ਕੱਢ ਕੇ ਧੋ ਕੇ ਇਹਨੂੰ ਬਾਹਰ ਨਹੀਂ ਰੱਖਣਾ ਆਪਾਂ ਨੇ, ਇਹਨੂੰ ਇਹਦੇ ਵਿੱਚ ਪਾਣਾ ਜ਼ਰੂਰੀ ਆ।
ਜਿਵੇਂ ਆਪਣੇ ਕੋਲੇ ਹੁਣੇ ਕਸਟਮਰ ਆਇਆ ਸੀ ਇੱਕ, ਉਹਨਾਂ ਕੋਲੇ ਆਹ ਰਬੜ ਹੈ ਹੀ ਨਹੀਂ ਸੀ।
ਜੀ ਜੀ ਜੀ
ਉਹ ਕਹਿੰਦੇ ਸੀ ਵੀ ਸਾਡਾ ਇਹ ਖਰਾਬ ਹੋ ਗਿਆ ਨਾ, ਰਬੜ ਹੈ ਨਹੀਂ ਸੀ ਉਹਦੇ ਵਿੱਚ।
ਹਾਂਜੀ।
ਠੀਕ ਹੈ।
ਉਹਦੇ ਵਿੱਚੋਂ ਪ੍ਰੈਸ਼ਰ ਲੀਕ ਹੁੰਦਾ ਰਹਿੰਦਾ ਆ। ਇਹ ਜਿਹੜੀ ਹੁੰਦੀ ਆ, ਇਹ ਇਸ ਦੀ ਤੇ ਇਹਦੀ ਗੈਪ ਨੂੰ ਇਹਨੂੰ ਫਿਲ ਕਰਦੀ ਆ ਜੀ ਇਹ।
ਠੀਕ ਹੈ ਜੀ।
ਤੇ ਇੱਕ ਹਫਤੇ ਮਹੀਨੇ ਬਾਅਦ ਇਹਦੇ ਵਿੱਚ ਇੱਕ ਛੋਟਾ ਜਿਹਾ ਸੁਰਾਖ ਹੁੰਦਾ ਆ।
ਹਾਂਜੀ।
ਆ ਦੇਖੋ ਤੁਸੀਂ, ਮੈਂ ਬਾਹਰ ਨੂੰ ਕਰਕੇ ਦਿਖਾਣਾ ਆ। ਇਹਦੇ ਵਿੱਚ ਦੇਖੋ, ਇੱਕ ਛੋਟਾ ਜਿਹਾ ਸੁਰਾਖ ਹੈਗਾ।
ਹਾਂਜੀ।
ਦੇਖੋ, ਦਿਖ ਰਿਹਾ ਨਾ ਜੀ?
ਹਾਂਜੀ ਹਾਂਜੀ।
ਇਹਨੂੰ ਮਹੀਨੇ ਬਾਅਦ ਇਹਨੂੰ ਖੋਲ ਕੇ ਸਾਫ਼ ਜ਼ਰੂਰ ਕਰ ਦੇਣਾ ਆ, ਪਰ ਇਹ ਸੁਰਾਖ ਖੁੱਲਾ ਨਹੀਂ ਹੋਣਾ ਚਾਹੀਦਾ। ਆ ਦੇਖੋ, ਆ ਬਿਲਕੁਲ ਬਿੰਦੀ ਜਿਹੀ ਹੈਗੀ ਆ।
ਹਾਂਜੀ ਹਾਂਜੀ।
ਹੈ ਨਾ ਜੀ? ਦੇਖੋ, ਇਹ ਆਰ ਪਾਰ ਦਿਖ ਰਿਹਾ।
ਹਾਂਜੀ।
ਤੇ ਇਹ ਖੁੱਲਿਆ ਜ਼ਰੂਰ ਹੋਣਾ ਚਾਹੀਦਾ, ਪਰ ਇਹ ਸੁਰਾਖ ਹੋਰ ਵੱਡਾ ਨਹੀਂ ਕਰਨਾ ਆਪਾਂ ਨੇ।
ਵੱਡਾ ਵੀ ਨਹੀਂ ਕਰਨਾ ਤੇ ਬੰਦ ਵੀ ਨਹੀਂ ਹੋਣਾ ਚਾਹੀਦਾ।
ਜਸਟ ਪੱਗ ਪਿੰਨ ਮਾਰਨਾ ਜੀ ਇਹਦੇ ਵਿੱਚ ਬਸ।
ਠੀਕ ਹੈ ਜੀ।
ਪੱਗ ਪਿੰਨ ਦੇ ਨਾਲ ਹੀ ਇਹਨੂੰ ਸਾਫ਼ ਕਰਨਾ।
ਇਹ ਇੱਕ ਹਫ਼ਤੇ ਤੋਂ ਕਿਹਾ ਤੁਸੀਂ?
ਹਾਂਜੀ, ਇਹਨੂੰ ਜਦੋਂ ਵੀ ਤੁਸੀਂ ਇਹਨੂੰ ਸਾਫ਼ ਕਰਦੇ ਹੋ, ਉਦੋਂ ਇਹਨੂੰ ਵੀ ਤੁਸੀਂ ਆ ਦੇਖੋ, ਆ ਗੁੰਮੜ ਜਿਹਾ ਹੈਗਾ, ਬਾਹਰਲੀ ਸਾਈਡ ਤੋਂ ਦੇਖੋਗੇ ਗੁੰਮੜ ਹੈਗਾ, ਇਹਦੇ ਅੰਦਰ ਸੁਰਾਖ ਹੁੰਦਾ ਹੈ ਜੀ।
ਠੀਕ ਹੈ ਜੀ।
ਕਿਉਂਕਿ ਜੇ ਇਹ ਸੁਰਾਖ ਖੁੱਲਾ ਹੈ ਨਾ ਜੀ, ਤਾਂ ਜਿਹੜਾ ਇੱਥੋਂ ਦੀ ਦੁੱਧ ਆਂਦਾ ਹੈ ਤਾਂ ਦੁੱਧ ਇਹ ਆਸਾਨੀ ਦੇ ਨਾਲ ਕੈਨ ਦੇ ਵਿੱਚ ਗਿਰਦਾ ਰਹਿੰਦਾ ਹੈ।
ਠੀਕ ਹੈ ਜੀ। ਬਸ ਇੰਨੀਆਂ ਕੁ ਗੱਲਾਂ ਜੇ ਆਪਾਂ ਧਿਆਨ ਰੱਖਾਂਗੇ, ਆਪਣੀ machine ਕਦੇ ਵੀ ਖਰਾਬ ਨਹੀਂ ਹੋਊਗੀ।
ਬਿਲਕੁਲ ਜੀ, machine ਖਰਾਬ ਨਹੀਂ ਹੋਏਗੀ, ਸਹੀ ਚੱਲੇਗੀ, ਸਹੀ ਤਰੀਕੇ ਨਾਲ ਚੱਲੇਗੀ।
ਹਾਂਜੀ।
ਤੇ ਇੱਕ ਦੂਸਰੀ ਗੱਲ ਹੋਰ ਵੀ ਹੁੰਦੀ ਆ, ਇਸ ਪਲਸੇਟਰ ਦੀ ਸਪੀਡ ਨੂੰ ਜ਼ਿਆਦਾ ਫਾਸਟ ਕਰਾਂਗੇ ਤਾਂ ਆਪਣੀ ਮਿਲਕਿੰਗ ਵੀ ਸਲੋ ਹੋਏਗੀ।
ਠੀਕ ਹੈ।
ਇਹਦੀ ਸਪੀਡ ਜ਼ਿਆਦਾ ਤੇਜ਼ ਨਹੀਂ ਕਰਨੀ ਚਾਹੀਦੀ। ਜਿੰਨੀ ਕੁ ਨਾਰਮਲ ਅਸੀਂ ਨਵੀਂ machine ਦੇ ਵਿੱਚ ਫਿੱਟ ਕਰਕੇ ਦਿੰਦੇ ਆ, ਸਪੀਡ ਨੂੰ ਉਹਨੂੰ ਉਨੀ ਕੁ ਹੀ ਰੱਖਣਾ ਚਾਹੀਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਇਹ ਛੋਟੀਆਂ ਛੋਟੀਆਂ ਗੱਲਾਂ ਦਾ ਤੁਸੀਂ ਧਿਆਨ ਰੱਖ ਕੇ ਆਪਦੀ machine ਦੀ ਜਿਹੜੀ ਲਾਈਫ ਹੈ ਉਹ ਹੋਰ ਵੀ ਵਧਾ ਸਕਦੇ ਹੋ।
ਬਾਕੀ ਜਿਹੜੀ machine ਦਾ ਪ੍ਰੈਸ਼ਰ ਹੁੰਦਾ, ਮੈਂ ਪ੍ਰੈਸ਼ਰ ਦੀ ਵੀ ਤੁਹਾਨੂੰ ਗੱਲ ਕਰ ਦਿੰਦਾ ਆ।
ਹਾਂਜੀ।
ਆਪਾਂ ਨੂੰ ਦੁੱਧ ਚੁਆਈ ਦੇ ਲਈ ਇਹਦਾ ਪ੍ਰੈਸ਼ਰ ਕਿੰਨਾ ਚਾਹੀਦਾ ਹੁੰਦਾ ਆ? ਇਹ 350 ਤੋਂ ਲੈ ਕੇ 400 ਤੱਕ ਇਹਦਾ ਪ੍ਰੈਸ਼ਰ ਚਾਹੀਦਾ ਹੁੰਦਾ ਹੈ।
350 ਤੋਂ ਲੈ ਕੇ 400 ਤੱਕ।
ਹਾਂਜੀ, ਇਹਦੀਆਂ ਦੋ ਰੀਡਿੰਗਾਂ ਹੈਗੀਆਂ, ਇੱਕ ਅੰਦਰਲੀ ਰੀਡਿੰਗ ਹੈਗੀ ਹੈ ਜੀ, ਇੱਕ ਬਾਹਰਲੀ ਰੀਡਿੰਗ ਹੈਗੀ ਆ। ਤੁਸੀਂ ਇਹਨੂੰ 350 ਤੋਂ 400 ਤੱਕ ਮਿਲਕਿੰਗ ਕਰੋਗੇ, ਤੁਹਾਡਾ ਮਿਲਕਿੰਗ ਵੀ ਸਹੀ ਹੋਏਗੀ।
ਹਾਂਜੀ।
ਤੇ ਇੰਨਾ ਪ੍ਰੈਸ਼ਰ 350 ਤੋਂ 400 ਤੱਕ ਜ਼ਰੂਰੀ ਵੀ ਹੈਗਾ ਆ।
ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਇਹ ਸੀਗੀਆਂ ਛੋਟੀਆਂ ਛੋਟੀਆਂ ਗੱਲਾਂ ਜਿਹਦੇ ਕਰਕੇ ਆਪਾਂ ਆਪਣੀ machine ਦੀ ਜਿਹੜੀ ਲਾਈਫ ਆ ਉਹ ਵਧਾ ਸਕਦੇ ਹਾਂ। ਤੇ ਸਰਵਿਸ ਜਦੋਂ ਆਪਾਂ ਕਰਦੇ ਹਾਂ, ਇਹ ਗੱਲਾਂ ਬਹੁਤ ਹੀ ਜ਼ਰੂਰੀ ਹੁੰਦੀਆਂ। ਜੇ ਆਪਾਂ ਇਹ ਗੱਲਾਂ ਨੂੰ ਫੋਲੋ ਨਾ ਕਰਾਂਗੇ ਤਾਂ ਆਪਣੀ machine ਸਾਲ ਦੇ ਵਿੱਚ ਵੀ ਖਰਾਬ ਹੋ ਸਕਦੀ ਹੈ। ਫਿਰ ਆਪਾਂ ਕਹਿ ਦਿੰਦੇ ਹਾਂ ਵੀ machine ਮਾੜੀ ਆ ਗਈ। machine ਕੋਈ ਮਾੜੀ ਨਹੀਂ ਹੁੰਦੀ। ਤੇ ਜੇ ਆਪਾਂ ਇਹ ਗੱਲਾਂ ਨੂੰ ਫੋਲੋ ਕਰਾਂਗੇ ਤਾਂ ਆਪਣੀ machine ਦੀ ਲਾਈਫ 10-11 ਸਾਲ ਵਧ ਜਾਂਦੀ ਹੈ। ਤੇ ਧੰਨਵਾਦ ਬਾਈ ਜੀ ਤੁਹਾਡਾ, ਤੁਸੀਂ ਇੰਨੀ ਜਾਣਕਾਰੀ ਆਪਣੇ ਨਾਲ ਸਾਂਝੀ ਕਰੀ।
Thank you ਜੀ, thank you.
ਤੇ ਬਾਕੀ ਜੇ ਕੁਝ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਹੋਰ ਵੀ ਪੁੱਛ ਸਕਦੇ ਹੋ, ਆਪਾਂ ਹੋਰ ਵੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ।